ਹੈਲੋ ਦੋਸਤੋ, ਸਾਰਿਆਂ ਨੂੰ ਜੈ ਮਸੀਹ ਦੀ। ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੈਂ ਤੁਹਾਡਾ ਸਭ ਦਾ ਸਵਾਗਤ ਕਰਦਾ। ਮੈਂ ਆਸ ਕਰਦਾ ਕਿ ਤੁਸੀਂ ਸਭ ਜਣ ਠੀਕ ਹੋਵੋਗੇ। ਤੁਸੀਂ ਮੇਰੇ ਚੈਨਲ ਨੂੰ ਬਹੁਤ ਵਧੀਆ ਸਪੋਰਟ ਕਰ ਰਹੇ ਹੋ ਤੇ ਹੋਰ ਜ਼ਿਆਦਾ ਚੈਨਲ ਨੂੰ ਮੇਰੇ ਨੂੰ ਸਪੋਰਟ ਕਰੋ, ਵੀ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਮੇਰੇ ਚੈਨਲ ਨੂੰ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਸਭਨਾਂ ਤੱਕ ਪਹੁੰਚ ਜਾਣ। ਆਓ ਅੱਜ ਆਪਾਂ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਸਿੱਖਾਂਗੇ। ਸੋ ਆਪਾਂ ਦੇਖਾਂਗੇ ਯੋਹੰਨਾ ਦੀ ਅੰਜੀਲ ਉਹਦਾ ਤਿੰਨ ਅਧਿਆਏ ਉਹਦੀ ਸੋਲਾਂ ਆਇਤ ਲਿਖਿਆ, ਪਰਮੇਸ਼ਵਰ ਨੇ ਸੰਸਾਰ ਨੂੰ ਇੰਨਾ ਪਿਆਰ ਕੀਤਾ ਅਤੇ ਉਸਨੇ ਉਹਨਾਂ ਨੂੰ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ, ਤਾਂ ਜੋ ਕੋਈ ਵੀ ਉਸ ਵਿੱਚ ਵਿਸ਼ਵਾਸ ਰੱਖੇ ਨਾਸ਼ ਨਾ ਹੋਏ ਪਰ ਸਦੀਵਕ ਜੀਵਨ ਪਾਵੇ। ਦੋਸਤੋ, ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਵਚਨ ਦੇ ਵਿੱਚ ਅਸੀਂ ਦੇਖਦੇ ਹਾਂ, ਯੋਹੰਨਾ ਦੀ ਇੰਜੀਲ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਇੱਥੇ ਪਰਮੇਸ਼ਵਰ ਦੇ ਪ੍ਰੇਮ ਦੇ ਬਾਰੇ ਗੱਲ ਹੋ ਰਹੀ ਹੈ, ਪਰਮੇਸ਼ਵਰ ਦੇ ਪਿਆਰ ਦੇ ਬਾਰੇ ਗੱਲ ਹੋ ਰਹੀ ਹੈ। ਲੇਕਿਨ ਜਦੋਂ ਅਸੀਂ ਸੰਸਾਰ ਦੇ ਵਿੱਚ ਰਹਿੰਦੇ ਹਾਂ, ਸੰਸਾਰ ਦੇ ਵਿੱਚ ਰਹਿੰਦੇ ਹੋਏ ਅਸੀਂ ਆਪਣੇ ਭੈਣਾਂ ਭਰਾਵਾਂ ਨੂੰ ਪਿਆਰ ਕਰਦੇ ਹਾਂ, ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਪਿਆਰ ਕਰਦੇ ਹਾਂ, ਅਸੀਂ ਆਪਣੇ ਜਿੰਨੇ ਵੀ ਰਿਲੇਟਿਵ ਨੇ, ਰਿਲੇਸ਼ਨ 'ਚ ਹੁੰਦੇ ਨੇ, ਅਸੀਂ ਉਹਨਾਂ ਨੂੰ ਪਿਆਰ ਕਰਦੇ ਹਾਂ। ਲੇਕਿਨ ਸਾਡਾ ਜਿਹੜਾ ਪਿਆਰ ਏ ਉਹ ਕੁਝ ਸੀਮਤ ਹੁੰਦਾ ਆ, ਥੋੜ੍ਹੇ ਸਮੇਂ ਦੇ ਲਈ ਹੁੰਦਾ ਆ, ਕੁਝ ਲਿਮਟ ਹੁੰਦੀ ਆ ਸਾਡੇ ਉਸ ਪਿਆਰ ਦੀ। ਥੋੜ੍ਹੇ ਸਮੇਂ ਬਾਅਦ ਅਸੀਂ ਬਦਲ ਜਾਂਦੇ ਹਾਂ। ਬਹੁਤ ਸਾਰੇ ਲੋਕ ਨੇ ਜੋ ਬਦਲ ਜਾਂਦੇ ਨੇ, ਬਹੁਤ ਸਾਰੇ ਲੋਕ ਨੇ ਜਦ ਕਿਸੇ ਬੰਦੇ ਨੂੰ ਮੁਸੀਬਤ ਪੈਂਦੀ ਹੈ, ਪਰੇਸ਼ਾਨੀ ਆਉਂਦੀ ਆ, ਬਦਲ ਜਾਂਦੇ ਨੇ, ਹਾਲਾਤ ਬਦਲ ਜਾਂਦੇ ਆ। ਲੇਕਿਨ ਅੱਜ ਦੇ ਸਮੇਂ ਦੇ ਵਿੱਚ ਬਾਈਬਲ ਦੇ ਵਿੱਚ ਲਿਖਿਆ ਕਿ ਲੋਕ ਸਵਾਰਥੀ ਹੋ ਗਏ ਨੇ, ਮਾਇਆ ਦੇ ਲੋਭੀ ਹੋ ਗਏ ਨੇ ਹਰ ਇਨਸਾਨ। ਲੇਕਿਨ ਪਰਮੇਸ਼ਵਰ ਦਾ ਪਿਆਰ ਜਿਹੜਾ ਆ ਉਹ ਅਨਮੋਲ ਆ। ਪਰਮੇਸ਼ਵਰ ਦਾ ਪਿਆਰ ਜਿਹੜਾ ਆ ਉਹ ਉਹਦੀ ਕਿਸੇ ਪਿਆਰ ਦੇ ਨਾਲ ਤੁਲਨਾ ਨਹੀਂ ਕੀਤੀ ਜਾਂਦੀ। ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਤੁਹਾਡੇ ਯਿਸੂ ਨੇ ਕੀ ਕੀਤਾ। ਪਿਆਰਿਓ, ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਯਿਸੂ ਮਸੀਹ ਸੰਸਾਰ ਦੇ ਵਿੱਚ ਆਇਆ, ਇੱਕ ਇਨਸਾਨ ਦਾ ਰੂਪ ਧਾਰ ਕੇ, ਇੱਕ ਬੱਚੇ ਦੇ ਰੂਪ ਦੇ ਵਿੱਚ ਉਹ ਆਇਆ। ਔਰ ਬਾਣੀ ਵਿੱਚ ਲਿਖਿਆ ਹੋਇਆ, ਆਦਿ ਵਿੱਚ ਸ਼ਬਦ ਸੀ, ਸ਼ਬਦ ਪਰਮੇਸ਼ਵਰ ਦੇ ਨਾਲ ਸੀ ਤੇ ਸ਼ਬਦ ਹੀ ਪਰਮੇਸ਼ਵਰ ਸੀ। ਤੇ ਲਿਖਿਆ ਹੋਇਆ ਸ਼ਬਦ ਦੇਹਧਾਰੀ ਹੋਇਆ। ਉਹਨੇ ਕਿਰਪਾ, ਸੱਚਾਈ ਤੇ ਭਰਪੂਰੀ ਦੇ ਨਾਲ ਸਾਡੇ ਵਿੱਚ ਵਾਸ ਕੀਤਾ। ਉਹਦੇ ਵਿੱਚ ਸੱਚਾਈ ਸੀ, ਉਹਦੇ ਵਿੱਚ ਭਰਪੂਰੀ ਸੀ ਤੇ ਉਹਨੇ ਸਾਡੇ ਵਿੱਚ ਡੇਰਾ ਲਾਇਆ, ਉਹਨੇ ਸਾਡੇ ਵਿਚਕਾਰ ਵਾਸ ਕੀਤਾ।
ਤੇ ਉਹੀ ਸਾਡਿਆਂ ਬਾਣੀ 'ਚ ਲਿਖਿਆ ਕਿ ਉਹ ਸਾਡਿਆਂ ਗੁਨਾਹਾਂ ਦੀ ਖਾਤਰ ਕਰੂਸ ਦੇ ਉੱਤੇ ਚੜ੍ਹ ਗਿਆ। ਹੁਣ ਬਹੁਤੇ ਕਹਿੰਦੇ ਨੇ ਕਿ ਉਹ ਆਪਣੇ ਆਪ ਨੂੰ ਬਚਾ ਨਹੀਂ ਸਕਿਆ, ਉਹ ਚਾਹੁੰਦਾ ਤਾਂ ਕੁਝ ਵੀ ਕਰ ਸਕਦਾ ਸੀ, ਲੇਕਿਨ ਉਹਦਾ ਮਰਨਾ ਸਾਡੇ ਲਈ ਬੜਾ ਜ਼ਰੂਰੀ ਸੀ। ਫਿਰ ਸਾਡੇ ਗੁਨਾਹ ਉਹਦੇ ਤੇ ਲੱਦੇ ਨਹੀਂ ਜਾਣੇ ਸੀ, ਫਿਰ ਸਾਡੇ ਗੁਨਾਹ ਉਹ ਚੱਕ ਨਹੀਂ ਸਕਦਾ ਸੀ, ਕਿਉਂਕਿ ਅਸੀਂ ਹਰ ਦਿਨ ਪਾਪ ਕਰਦੇ ਸੀ, ਹਰ ਦਿਨ ਅਸੀਂ ਗੁਨਾਹ ਕਰਦੇ ਸੀ। ਉਹਨੇ ਸਾਡੇ ਗੁਨਾਹਾਂ ਨੂੰ ਆਪਣੇ ਉੱਤੇ ਲੈ ਲਿਆ ਤੇ ਅਸੀਂ ਵਿਸ਼ਵਾਸ ਕਰਨ ਦੇ ਦੁਆਰਾ ਅਸੀਂ ਧਰਮੀ ਗਿਣੇ ਜਾਂਦੇ ਹਾਂ, ਵਿਸ਼ਵਾਸ ਕਰਨ ਦੇ ਦੁਆਰਾ ਅਸੀਂ ਬਚਾਏ ਜਾਂਦੇ ਹਾਂ। ਲੇਕਿਨ ਖੁਦਾਵੰਦ ਯੀਸ਼ੂ ਮਸੀਹ ਨੇ ਸਾਨੂੰ ਆਪਣੇ ਪੁੱਤਰ ਹੋਣ ਦਾ ਹੱਕ ਦੇ ਦਿੱਤਾ। ਉਹਦੀ ਕਿਰਪਾ ਦੇ ਦੁਆਰਾ ਅਸੀਂ ਬਚਾਏ ਗਏ। ਉਹਨੇ ਸਾਡੇ ਲਈ ਆਪਣੀ ਜਾਨ ਦੇ ਦਿੱਤੀ। ਤਾਂ ਬਾਣੀ 'ਚ ਲਿਖਿਆ ਉਹਨੇ ਆਪਣੀ ਜਾਨ ਦੇ ਦਿੱਤੀ ਤੇ ਤੀਸਰੇ ਦਿਨ ਉਹ ਮੁਰਦਿਆਂ ਦੇ ਵਿੱਚੋਂ ਜੀ ਉੱਠਿਆ। ਹਨਾ, ਕਹਿੰਦੇ ਨਾ ਲੋਕ ਕਿ ਉਹ ਤਾਂ ਮਰ ਗਿਆ ਉਹ, ਪਰ ਅੱਗੇ ਤੁਸੀਂ ਜਦੋਂ ਪੂਰੀ ਬਾਈਬਲ ਨੂੰ ਪੜ੍ਹੋਗੇ ਤਾਂ ਲਿਖਿਆ ਹੋਇਆ ਤੀਸਰੇ ਦਿਨ ਉਹ ਮੁਰਦਿਆਂ ਦੇ ਵਿੱਚੋਂ ਜੀ ਉੱਠਿਆ। ਅੱਜ ਵੀ ਯੀਸ਼ੂ ਮਸੀਹ ਜਿੰਦਾ ਆ। ਅੱਜ ਵੀ ਅਸੀਂ ਉਹਦੀ ਗਵਾਹੀ ਦਿੰਦੇ ਆ ਕਿ ਸੱਚਮੁੱਚ ਉਹਦਾ ਪ੍ਰੇਮ ਜਿਹੜਾ ਆ ਉਹ ਅਨਮੋਲ ਆ। ਉਹ ਸਾਨੂੰ ਬਰਕਤਾਂ ਦਿੰਦਾ ਆ ਤੇ ਪਰ ਉਹ ਸਾਨੂੰ ਸੁਣਾਉਂਦਾ ਨਹੀਂ। ਉਹ ਸਾਨੂੰ ਕਿਰਪਾ ਕਰਦਾ ਸਾਡੇ ਤੇ, ਉਹ ਸਾਨੂੰ ਇਹ ਨਹੀਂ ਕਹਿੰਦਾ ਕਿ ਮੈਂ ਤੁਹਾਡੇ ਤੇ ਕਿਰਪਾ ਕਰਤੀ ਏ ਤੇ ਹੁਣ ਤੁਸੀਂ ਮੈਨੂੰ ਕੁਛ ਦਿਓ। ਉਹ ਲੈਂਦਾ ਨਹੀਂ ਪਿਆਰਿਓ, ਉਹ ਸਾਨੂੰ ਬਰਕਤਾਂ ਦਿੰਦਾ ਆ। ਉਹਦਾ ਵਾਅਦਾ ਆ, ਮੈਂ ਤੁਹਾਨੂੰ ਬਰਕਤਾਂ ਦੇ ਉੱਤੇ ਬਰਕਤ ਦੇ ਦਿੱਤੀ ਆ, ਲੇਕਿਨ ਰਿਸੀਵ ਕਰਨਾ ਉਹ ਸਾਡੇ ਹੱਥ ਦੇ ਵਿੱਚ ਆ। ਪਰਮੇਸ਼ਰ ਤੋਂ ਉਸ ਬਰਕਤ ਨੂੰ ਰਿਸੀਵ ਕਰਨਾ ਕਿ ਅਸੀਂ ਕਿਵੇਂ ਪਰਮੇਸ਼ਰ ਦੀ ਬਰਕਤ ਨੂੰ ਰਿਸੀਵ ਕਰਦੇ ਹਾਂ। ਖੁਦਾਵੰਦ ਤੁਹਾਨੂੰ ਸਭ ਨੂੰ ਉਹਦੇ ਪ੍ਰੇਮ ਦੇ ਦੁਆਰਾ ਬਰਕਤ ਦੇਵੇ। ਇਹ ਉਹਦਾ ਪਿਆਰ ਸੀ ਕਿ ਅੱਜ ਪੂਰੀ ਬਾਈਬਲ ਦੇ ਵਿੱਚ ਕਿਤੇ ਈਸਾਈ ਧਰਮ ਬਾਰੇ ਗੱਲ ਨਹੀਂ ਲਿਖੀ, ਕਿਤੇ ਈਸਾਈ ਨਹੀਂ ਲਿਖਿਆ ਹੋਇਆ। ਯੀਸ਼ੂ ਮਸੀਹ, ਮਸੀਹ ਦਾ ਮਤਲਬ ਆ ਮਸਹ ਕੀਤਾ ਹੋਇਆ। ਉਹਨੇ ਸਾਡੇ ਲਈ ਆਇਆ, ਸਾਡੇ ਲਈ ਮਰ ਗਿਆ, ਦਫਨਾਇਆ ਗਿਆ, ਤੀਸਰੇ ਦਿਨ ਕਬਰ ਦੇ ਵਿੱਚੋਂ ਜੀ ਉੱਠਿਆ। ਇਸ ਗੱਲ ਦੀ ਅਸੀਂ ਗਵਾਹ ਹਾਂ। ਬਾਣੀ 'ਚ ਲਿਖਿਆ, ਚੱਖੋ ਤੇ ਵੇਖੋ ਕਿ ਯਹੋਵਾ ਕਿੰਨਾ ਭਲਾ ਹੈ। ਤੇ ਜਿਹੜੇ ਉਹਨੂੰ ਚੱਖ ਲੈਂਦੇ ਆ ਨਾ, ਉਹਨਾਂ ਨੂੰ ਪਤਾ ਹੁੰਦਾ। ਜੇ ਅਸੀਂ ਹਲਵਾਈ ਦੀ ਮਠ ਦੁਕਾਨ ਤੇ ਜਾਂਦੇ ਹਾਂ ਤਾਂ ਅਸੀਂ ਉਹਨੂੰ ਪਹਿਲਾਂ ਚੱਖ ਕੇ ਵੇਖਦੇ ਹਾਂ ਤੇ ਫਿਰ ਅਸੀਂ ਉਸ ਨੂੰ ਖਰੀਦਦੇ ਹਾਂ, ਹੈ ਨਾ। ਜਿਹੜੇ ਪਰਮੇਸ਼ਵਰ ਦੇ ਪਿਆਰ ਨੂੰ ਚੱਖ ਲੈਂਦੇ ਆ, ਉਹਨਾਂ ਨੂੰ ਪਤਾ ਆ ਕਿ ਉਹਦੀ ਵੈਲਿਊ ਕੀ ਆ।
ਜੇ ਤੁਸੀਂ ਇਸ ਗੱਲ ਨੂੰ ਨਾਲ ਸਹਿਮਤ ਹੋ ਤਾਂ ਆਓ ਆਪਾਂ ਛੋਟੀ ਦੁਆ ਕਰਾਂਗੇ ਜੋ ਤੁਸੀਂ ਵਚਨ ਸੁਣਿਆ ਕਿ ਸੱਚਮੁੱਚ ਉਹਦਾ ਪ੍ਰੇਮ ਜਿਹੜਾ ਹੈ ਬੜਾ ਅਨਮੋਲ ਹੈ। ਪਿਆਰੇ ਪਰਮੇਸ਼ਵਰ, ਤੇਰਾ ਧੰਨਵਾਦ ਕਰਦਾ ਪ੍ਰਭੂ ਜੀ, ਜਦ ਇਹ ਵਚਨ ਜਿੰਨੇ ਲੋਕ ਵੀ ਸੁਣਨ ਖੁਦਾਵੰਦ, ਤੁਹਾਡੀ ਕਿਰਪਾ ਉਹਨਾਂ ਲੋਕਾਂ ਦੇ ਉੱਤੇ ਹੋ ਜਾਵੇ, ਤੁਹਾਡੀ ਬਲੈਸਿੰਗ ਹਰ ਇੱਕ ਜੀਵਨ ਦੇ ਵਿੱਚ ਹਮੇਸ਼ਾ ਲਈ ਬਣ ਜਾਵੇ। ਤੁਹਾਡਾ ਧੰਨਵਾਦ। ਪ੍ਰਾਰਥਨਾ ਪ੍ਰਭੂ ਯੀਸ਼ੂ ਦੇ ਨਾਮ 'ਚ ਮੰਗਦਾ, ਆਮੀਨ। God bless you.